ਮੈਂ Nirmal Kaur Nimmi, ਮੇਰੇ ਵੱਲੋਂ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਅੱਜ ਆਈ ਹਾਂ ਜੀ ਮੈਂ ਕੰਗ ਭੈਣ ਦੇ ਘਰ, ਤੇ ਇਹ ਮੇਰੀ ਭੈਣ ਵੀ ਲੱਗਦੇ ਨੇ ਤੇ ਮੇਰੀ ਸਹੇਲੀ ਵੀ ਨੇ, ਤੇ ਸਾਡਾ ਬਹੁਤ ਪਿਆਰ ਹੈ। ਤੇ ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਲੋਕ ਗੀਤ ਪੇਸ਼ ਕਰਨ ਲੱਗੇ ਹਾਂ, ਤੇ ਤੁਸੀਂ ਸਾਨੂੰ ਦੱਸਣਾ ਜੀ ਤੁਹਾਨੂੰ ਕਿੱਦਾਂ ਲੱਗਿਆ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ।
ਰਾਣੀ ਤਾਂ ਪੁੱਛਦੀ ਵੇ ਰਾਜਾ ਪੁੱਛਦੀ ਇੱਕ ਬਾਤ ਨੂੰ, ਸਾਗਰ ਦੇ ਸੁੱਚੇ ਮੋਤੀ ਕਿਸ ਨੂੰ ਦਈਏ? ਪਰਦੇ ਕੋਲ ਜਾਈਏ ਨੀ ਰਾਣੀ ਸਾਸ ਦਈਏ, ਸਾਗਰ ਦੇ ਸੁੱਚੇ ਮੋਤੀ ਉਸ ਨੂੰ ਦਈਏ। ਪੂਤਾਂ ਦੇ ਜੰਮਣੇ ਵੇ ਰਾਜਾ, ਨੂੰਹਾਂ ਦੇ ਆਉਣੇ ਵੇ, ਇੰਦਰ ਦੀ ਵਰਖਾ ਵੇ ਰਾਜਾ ਨਿਤ ਨਾ ਆਉਣੀ ਵੇ। ਰਾਣੀ ਤਾਂ ਪੁੱਛਦੀ ਵੇ ਰਾਜਾ ਪੁੱਛਦੀ ਇੱਕ ਬਾਤ ਨੂੰ, ਸਾਗਰ ਦੇ ਸੁੱਚੇ ਮੋਤੀ ਕਿਸ ਨੂੰ ਦਈਏ? ਸੁਨਿਆਰੇ ਦੇ ਜਾਈਏ ਨੀ ਰਾਣੀ ਕਾਂਠਾ ਕਢਾਈਏ, ਸਾਗਰ ਦੇ ਸੁੱਚੇ ਮੋਤੀ ਉਸ ਨੂੰ ਦਈਏ। ਪੂਤਾਂ ਦੇ ਜੰਮਣੇ ਵੇ ਰਾਜਾ, ਨੂੰਹਾਂ ਦੇ ਆਉਣੇ ਵੇ, ਇੰਦਰ ਦੀ ਵਰਖਾ ਵੇ ਰਾਜਾ ਨਿਤ ਨਾ ਆਉਣੀ ਵੇ। ਰਾਣੀ ਤਾਂ ਪੁੱਛਦੀ ਵੇ ਰਾਜਾ ਪੁੱਛਦੀ ਇੱਕ ਬਾਤ ਨੂੰ। ਸਾਗਰ ਦੇ ਸੁੱਚੇ ਮੋਤੀ ਕਿਸ ਨੂੰ ਦਈਏ? ਦਰਜੀ ਦੇ ਜਾਈਏ ਨੀ ਰਾਣੀ ਜੋੜਾ ਸਵਾਈਏ। ਸਾਗਰ ਦੇ ਸੁੱਚੇ ਮੋਤੀ ਉਸ ਨੂੰ ਦਈਏ। ਪੁੱਤਾਂ ਦੇ ਜੰਮਣੇ ਵੇ ਰਾਜਾ, ਨੂੰਹਾਂ ਦੇ ਆਉਣੇ ਵੇ। ਇੰਦਰ ਦੀ ਵਰਖਾ ਵੇ ਰਾਜਾ ਨਿਤ ਨਾ ਹੋਣੀ ਵੇ।
ਰਾਣੀ
ਤਾਂ ਪੁੱਛਦੀ ਵੇ ਰਾਜਾ
ਪੁੱਛਦੀ
ਇੱਕ ਬਾਤ ਨੂੰ। ਸਾਗਰ ਦੇ ਸੁੱਚੇ ਮੋਤੀ ਕਿਸ ਨੂੰ ਦਈਏ?